ਉਹ ਜੀ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ਼੍ਰੀ ਮਾਛੀਵਾੜਾ ਸਾਹਿਬ ਜੀ, ਚਰਨ ਕਮਲ ਸਾਹਿਬ ਜੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਆ ਕੇ ਇਸ ਮਾਛੀਵਾੜਾ ਦੇ ਜੰਗਲ ਵਿੱਚ ਰਾਤ ਬਿਤਾਉਂਦੇ ਆ, ਹਨਾ ਜੀ। ਤੇ ਕਿਹੜਾ ਉਹ ਦਰਖਤ ਆ, ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਰਸ਼ਨ ਕਰਾਉਣੇ ਆ। ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਨਾ ਜੀ। ਪੂਰਾ ਵਲੋਗ ਦੇਖਣ ਲਈ ਸਾਡੇ YouTube channel Bhat Sikh Travel channel ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। ਇਹ ਸਾਰਾ ਸੰਖੇਪ ਦੇ ਵਿੱਚ ਇਤਿਹਾਸ ਹੈ ਜੀ, ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹ ਸਕਦੇ ਹੋ ਨਾ ਜੀ। ਆਦਰ ਉਹ ਲੱਗਿਆ ਪਿਆ ਜੀ, ਮਿੱਤਰ ਪਿਆਰੇ ਨੂੰ ਕੀ ਹਾਲ ਮੁਰੀਦਾਂ ਦਾ ਕਹਿਣਾ ਜੀ। ਆਹ ਸਾਰਾ ਸ਼ਬਦ ਇੱਥੇ ਉਚਾਰਿਆ ਸੀ ਗੁਰੂ ਪਾਤਸ਼ਾਹ ਜੀ ਨੇ। ਆਹ ਉਹ ਦਰਖਤ ਆ ਜੀ, ਆਹ ਉਹ ਜੰਡ ਸਾਹਿਬ ਜੀ। ਤੇ ਸੰਗਤ ਜਿਹੜੀ ਨਤਮਸਤਕ ਹੋ ਰਹੀ ਆ, ਦਰਸ਼ਨ ਦੀਦਾਰ ਕਰ ਰਹੀ ਆ। ਆਪਾਂ ਵੀ ਦਰਸ਼ਨ ਦੀਦਾਰ ਕੀਤੇ, ਮੱਥਾ ਟੇਕਿਆ। ਤੇ 350 ਸਾਲ ਪੁਰਾਣਾ ਆਹ ਉਹ ਦਰਖਤ ਆ ਜੀ, ਆਹ ਉਹ ਜੰਡ ਸਾਹਿਬ ਜੀ, ਜਿਹਦੇ ਥੱਲੇ ਆ ਕੇ ਗੁਰੂ ਪਾਤਸ਼ਾਹ ਜੀ ਆਪਣਾ ਆਰਾਮ ਫਰਮਾਉਂਦੇ ਆ ਨਾ ਜੀ। ਸੋਚ ਕੇ ਦੇਖੋ, ਕੜਾਕੇ ਦੀ ਠੰਡ ਸੀ ਉਸ ਸਮੇਂ, ਹਰਿਆਲੀ ਜੰਗਲ ਸੀ ਸਾਰੇ ਪਾਸੇ ਨਾ ਜੀ, ਤੇ ਇੰਨੇ ਜੰਗਲੀ ਜਾਨਵਰ ਸੀ ਨਾ ਜੀ। ਆਹ ਉਹ ਦਰਖਤ ਆ ਜੀ, Gurudwara machhiwara sahib, ਚਰਨ ਕਮਲ ਸਾਹਿਬ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ।